ਕਣਕ ਦਾ ਦਾਣਾ ਦਾਣਾ ਮੰਡੀਆਂ ਵਿੱਚ ਖਰੀਦਿਆ ਜਾਵੇਗਾ। ਕਿਸਾਨ ਅਤੇ ਆੜ੍ਹਤੀ ਵੀਰਾਂ ਨੂੰ ਕਿਸੇ ਵੀ ਪ੍ਰਕਾਰ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਇਨ੍ਹਾਂ ਗੱਲਾਂ ਦਾ ਪ੍ਰਗਟਾਵਾ ਚੇਅਰਮੈਨ ਬਲਕਾਰ ਸਿੰਘ ਗੁੱਜੂ ਮਾਜਰਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਅਤੇ ਮੰਡੀਆਂ ਵਿੱਚ ਖਰੀਦ ਜ਼ੋਰਾਂ ਤੇ ਚੱਲ ਰਹੀ ਹੈ। ਮਾਰਕੀਟ ਕਮੇਟੀ ਦੇ ਚੇਅਰਮੈਨ ਬਲਕਾਰ ਗੱਜੂ ਮਾਜਰਾ ਨੇ ਇਹ ਵੀ ਕਿਹਾ ਕਿ ਹੁਣ ਤੱਕ 2.5 ਲੱਖ ਥੈਲਾ ਕਣਕ ਖਰੀਦਿਆ ਗਿਆ ਹੈ ਅਤੇ ਸੀਜ਼ਨ ਦੌਰਾਨ ਖਰੀਦ ਏਜੰਸੀਆਂ ਵੱਲੋਂ 13 ਲੱਖ ਥੈਲਾ ਕਣਕ ਦਾ ਖਰੀਦਿਆ ਜਾਵੇਗਾ। ਤੁਸੀਂ ਦੇਖ ਰਹੇ ਹੋ News Reader Punjab ਤੇ ਸ਼ਾਮ ਬਾਜ਼ਾਜ ਦੀ ਸਮਾਣਾ ਤੋਂ ਰਿਪੋਰਟ।
ਹਾਂਜੀ ਚੇਅਰਮੈਨ ਸਾਹਿਬ, ਤੁਸੀਂ ਦੱਸਿਓ, ਮੰਡੀਆਂ ਦੇ ਵਿੱਚ ਕੀ ਮਾਹੌਲ ਚੱਲ ਰਿਹਾ? ਫਸਲਾਂ ਫੁਸਲਾਂ ਆ ਰਹੀਆਂ ਨੇ, ਚੱਕੀਆਂ ਜਾ ਰਹੀਆਂ ਨੇ?
ਮੰਡੀਆਂ ਦੇ ਵਿੱਚ ਜੀ ਬਹੁਤ ਸੋਹਣਾ ਮਾਹੌਲ ਹੈ। ਜ਼ਿਮੀਂਦਾਰ ਆਪਣੀ ਜਿਹੜੀ ਫਸਲ ਹੈ ਉਹ ਸੁੱਕੀ ਲੈ ਕੇ ਆ ਰਹੇ ਨੇ ਐਤਕੀ, ਤੇ ਵਪਾਰੀ ਜਿਹੜੇ ਵੀ ਸਾਡੇ ਉੱਥੇ ਆੜ੍ਹਤੀ ਭਰਾ ਨੇ, ਉਹਨਾਂ ਨਾਲ ਵੀ ਵਧੀਆ ਰਿਸਪੌਂਸ ਹੈਗਾ। ਅਸੀਂ ਤਰੀਕੇ ਨਾਲ ਸਾਰਾ ਆੜ੍ਹਤੀ ਐਸੋਸੀਏਸ਼ਨ ਜਿੰਨੀਆਂ, ਚਾਹੇ ਉਹ ਸੈਂਟਰ ਵਾਲੀਆਂ ਨੇ ਜਾਂ ਸਾਡੀ ਮੇਨ ਮੰਡੀ ਦੀਆਂ ਸਮਾਣੇ ਦੀਆਂ ਨੇ, ਉਹ ਰਲ ਮਿਲ ਕੇ ਅਸੀਂ ਟਰੱਕ ਯੂਨੀਅਨ ਵਾਲੇ ਨੇ, ਅਸੀਂ ਰਲ ਮਿਲ ਕੇ ਜਿਹੜਾ ਉਹ ਕੰਮ ਹੈ ਜਿਹੜਾ ਅਸੀਂ ਕਰ ਰਹੇ ਹਾਂ। ਸਾਰਾ ਬਹੁਤ ਵਧੀਆ ਰਿਸਪੌਂਸ ਹੈ ਜਿਹੜਾ ਲੋਕਾਂ ਦਾ ਵੀ ਤੇ ਆੜ੍ਹਤੀ ਐਸੋਸੀਏਸ਼ਨ ਦਾ ਵੀ। ਅੱਜ ਅਸੀਂ ਮੰਡੀ 'ਚ 2 ਵਜੇ ਅਸੀਂ ਨੇ ਆਪਣਾ ਉਹ ਕੀਤਾ ਹੈਗਾ, ਉਹਦੇ ਵਿੱਚ ਜਾ ਕੇ ਦੇਖਿਆ ਵੀ ਅਸੀਂ ਹਰ ਇੱਕ ਆੜ੍ਹਤੀਏ ਭਰਾ ਤੋਂ ਪੁੱਛਿਆ ਵੀ ਕੋਈ ਸਮੱਸਿਆ ਤੁਹਾਨੂੰ ਕੋਈ ਬਾਰਦਾਨੇ ਦੀ ਜਾਂ ਕੋਈ ਆਪਣੀ ਕਿਸੇ ਤਰ੍ਹਾਂ ਦੀ ਕੋਈ ਹੋਰ ਕੋਈ ਲੇਬਰ ਦੀ, ਕੋਈ ਗੱਡੀਆਂ ਦੀ ਕੋਈ ਸਮੱਸਿਆ ਹੈ, ਤਾਂ ਉਹਦੇ ਵਿੱਚ ਸਾਰੇ ਆੜ੍ਹਤੀਏ ਖੁਸ਼ ਨੇ। ਕਿਤੇ ਜਿਹੜੀ ਮਾੜੀ ਮੋਟੀ ਹੈਗੀ ਦੀ ਸਮੱਸਿਆ ਵੀ ਅਸੀਂ ਸਾਡੇ ਕੋਲੇ ਜਗ੍ਹਾ ਨਹੀਂ ਸੀ, ਜਗ੍ਹਾ ਦੀ ਘਾਟ ਜ਼ਰੂਰ ਸਾਡੀ ਜਿਹੜੀ ਮੇਨ ਮੰਡੀ ਆ ਉਹਦੇ ਵਿੱਚ ਹੈਗੀ ਆ, ਕਿਉਂਕਿ ਮੰਡੀ ਥੋੜ੍ਹੀ ਜਿਹੀ ਵੱਡੀ ਚਾਹੀਦੀ ਹੈ। ਮੰਡੀ ਦੀ ਜਗ੍ਹਾ ਘੱਟ ਗਈ ਕਿਉਂਕਿ ਲੋਕ ਸਾਰੇ ਸ਼ਹਿਰ ਵੱਲ ਨੂੰ ਜਿਹੜੇ ਨੇ ਉਹ ਤੁਰੇ ਹੋਏ ਨੇ। ਇਸ ਕਰਕੇ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਜਿਹੜੀ ਸਾਡੀ ਮੰਡੀ ਆ ਉਹ ਹੋਰ ਵੱਡੀ ਹੋਊਗੀ, ਕੋਈ ਹੋਰ ਜਗ੍ਹਾ ਜਿਹੜੀ ਉਹਨਾਂ ਨੂੰ ਲੈ ਕੇ।
ਕਿੰਨੀਆਂ ਖਰੀਦ ਏਜੰਸੀਆਂ ਵੱਲੋਂ ਹੁਣ ਤੱਕ ਮਤਲਬ ਕਣਕ ਮੰਡੀ ਵਿੱਚ ਖਰੀਦੀ?
ਸਾਡੇ ਜੀ ਚਾਰ ਏਜੰਸੀਆਂ ਜਿਹੜੀਆਂ ਹੈਗੀਆਂ ਨੇ, ਉਹਨਾਂ ਵੱਲੋਂ ਜਿਹੜੀ ਕਣਕ ਹੈ ਉਹ ਖਰੀਦੀ ਜਾ ਰਹੀ ਹੈ। ਉਹਨਾਂ ਦਾ ਆਪਣਾ ਕ੍ਰਾਈਟੇਰੀਆ ਹੁੰਦਾ ਵੀ ਕਿਹੜੀ ਏਜੰਸੀ ਨੇ ਕਿੰਨਾ ਖਰੀਦਣਾ, ਕਿਹੜੀ ਨੇ ਕਿੰਨਾ ਖਰੀਦਣਾ। ਹੁਣ ਤੱਕ ਸਾਡੇ ਕੋਲੇ ਤਕਰੀਬਨ ਤਕਰੀਬਨ ਮੈਨੂੰ ਲੱਗਦਾ ਵੀ 2 ਤੋਂ 2.5 ਲੱਖ ਕੱਟਾ ਜਿਹੜਾ ਸਾਡਾ ਮੇਨ ਮੰਡੀ 'ਚ ਆ ਚੁੱਕਿਆ, ਬਾਕੀ ਜਿਹੜਾ ਹੋਰ ਆ ਸੈਂਟਰ ਉਹਨਾਂ 'ਚ ਆ।
ਕਿੰਨਾ ਟਾਰਗੇਟ ਹੈ ਜੀ?
ਸਾਡਾ ਦੇਖੋ ਮੰਡੀ ਜਿਹੜੀ ਸਾਡੀ ਮੇਨ ਮੰਡੀ ਹੈ, ਇਹਦੇ ਵਿੱਚ ਸਾਡੇ ਕੋਲੇ ਘੱਟੋ ਘੱਟ 14, 14.5 ਲੱਖ ਕੱਟਾ ਆਉਣ ਦੀ ਉਮੀਦ ਹੈਗੀ ਹੈ, ਤੇ ਬਾਕੀ ਦੇ ਜਿਹੜੇ ਸਾਡੇ ਸੈਂਟਰ ਨੇ 12 ਤੋਂ ਲੈ ਕੇ 14 ਕੁ ਲੱਖ ਕੱਟਾ ਉਹਨਾਂ ਦੇ ਵਿੱਚ ਆਉਣਾ। ਮੰਨ ਲਓ 30 ਕੁ ਲੱਖ ਕੱਟੇ ਦੇ ਗੇੜ ਫਿਰ ਸਾਡੇ ਜਿਹੜਾ ਮੰਡੀਆਂ ਤੇ ਸੈਂਟਰ ਦੇ ਵਿੱਚੋਂ ਆਉਣਾ।
ਕਿਸਾਨਾਂ ਨੂੰ ਤੁਸੀਂ ਅਪੀਲ ਕਰਨਾ ਚਾਹੋਗੇ ਵੀ ਫਸਲ ਆਪਣੀ ਸੁੱਕੀ ਲੈ ਕੇ ਆਓ ਤਾਂ ਜੋ ਉਹਨਾਂ ਨੂੰ ਕੋਈ
ਆਹ ਕਿਸਾਨ ਜਿਹੜੇ ਕਿਸਾਨ ਭਰਾ ਨੇ, ਉਹਨਾਂ ਨੂੰ ਅਸੀਂ ਬਾਰ-ਬਾਰ ਇਹੀ ਉਮੀਦ ਕਰ ਰਹੇ ਹਾਂ ਵੀ ਉਹ ਆਪਣੀ ਫਸਲ ਹੈ ਜਿਹੜੀ ਪਕਾ ਕੇ, ਸੁਕਾ ਕੇ ਮੰਡੀ ਦੇ ਵਿੱਚ ਲੈ ਕੇ ਆਉਣ, ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਆਉਣ ਸਾਰ ਵਿਕੇ ਉਹਨਾਂ ਦੀ, ਉਹ ਆਪਣਾ ਰਾਜੀ ਖੁਸ਼ੀ ਕਦਾੜੀਆਂ ਮਾਰਦੇ, ਜਿਵੇਂ ਕਹਿੰਦੇ ਤੇ ਅੱਗੇ ਮੇਲੇ ਨੂੰ ਜੱਟ ਆਉਂਦਾ, ਉਸ ਤਰ੍ਹਾਂ ਆਪਣੇ ਪਰਿਵਾਰ ਦੇ ਵਿੱਚ ਜਾਵੇ। ਬੜੀ ਖੁਸ਼ੀ ਦੀ ਗੱਲ ਹੈ ਵੀ ਉਹ ਆਪਣਾ ਜਿਹੜਾ ਸੀਜ਼ਨ ਹੈ ਉਹ ਵਧੀਆ ਚੰਗੇ ਢੰਗ ਨਾਲ ਲਾਵੇ।
ਠੀਕ ਹੈ, ਧੰਨਵਾਦ।